ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਅਬੋ ਸਾਹਿਬ ਜੀ ਰਹਿਰਾਤ ਸਾਹਿਬ ਸ਼ਲੋਕ ਮਹਲਾ ਪਹਿਲਾ ਦੁਖਦਾਰੋ ਸੁਖ ਰੋਗ ਭਿਆਜ ਜ ਸੁਖਤਾਂ ਨਾ ਹੋਈ ਤੂ ਕਰਤਾ ਕਰਨਾ ਮੈਂ ਨਹੀਂ ਜਹ ਉਪਰੀ ਨਾ ਹੋਈ ਬਲੇ ਹਾਰੀ ਕਤਰਤ ਵਸਿਆ ਤਿਰਾ ਅੰਤ ਨ ਜਾਇ ਲਖਿਆ ਰਹਾਉ ਜਾਤ ਮਹਾਂ ਜੋਤ ਜੋਤ ਮਾਂ ਜਾਤਾ ਅਕਲ ਕਲਾ ਭਰਪੂਰ ਰਹਿਆ ਤੂੰ ਸੱਚਾ ਸਾਹਿਬ ਤੁਸਵਾ ਦੇਵ ਜਿਨ ਕੀਤੀ ਸੋ ਪਰਪਿਆ ਕਹੋ ਨਾਨਕ ਕਰਤੇ ਕਿਆ ਬਤਾ ਜੋ ਕਿਛ ਕਰਨਾ ਸੋ ਕਰ ਰਹਿਆ ਸੋਦਰ ਅਗਸਾ ਮਹੰਲਾ ਪਹਿਲਾ ਇਕ ਊੰਕਾਰੂ ਸਤਗੁਰ ਪ੍ਰਸਾਦ ਸੋਦਰ ਤੇਰਾ ਕੇਹਾ ਸੋ ਕਰਕੇ ਹਾ ਜਿਤ ਬਹਿ ਸਰਬ ਸਮਾਲੀ ਵਾਜੇ ਤੇਰੇ ਨਾਦ ਅਨਿਕ ਸੰਕਾ ਕੀਤੇ ਤੇਰੇ ਵਾਣਹਾਰੀ ਕੀਤੇ ਤੇਰੇ ਰਗ ਪ੍ਰੀ ਸੋ ਕਹੀ ਹੈ ਕੀਤੇ ਤੇਰੇ ਗਾਵਣਹਾਰੀ ਗਾਵਨ ਤੁਧਨੋਂ ਪੂਣ ਪਾਣੀ ਬੈ ਸੰਤਰ ਗਾਵ ਰਾਜਾ ਧਰਮ ਦੁਆਰੀ ਗਾਵਨ ਤੁਧਨੋਂ ਚਿਤ ਗੁਪਤ ਲਖ ਜਾਨਣਾ ਲਖ ਲਖ ਧਰਮ ਵਿਚਾਰੀ ਗਾਵੰਤ ਤੁਧੋਂ ਇਸਰ ਬ੍ਰਹਮਾ ਦੇਵੀ ਤੁੰਦਰੀ ਸਦਾ ਸਵਾਰੀ ਗਾਵੰਤ ਤੁਧੋਂ ਇੰਦਰ ਇੰਦਰਾ ਚਨ ਬੈਠੇ ਦੇਵ ਤਿਆ ਅੰਦਰ ਨਾਲੇ ਗਾਵੰਤ ਤੁਧੋਂ ਸਿਧ ਸਮਾਦੀ ਅੰਦਰ ਗਾਵੰਤ ਤੁਧੋਂ ਸਾਧ ਵਿਚਾਰੀ ਗਾਵੰਤ ਤੁਧੋਂ ਜਤੀ ਜਤੀ ਜਲਦੋਕੀ ਗਾਵੰਤ ਤੁਧੋਂ ਵੀਰ ਕਰਾਰੀ ਗਾਵੰਤ ਤੁਧੋਂ ਪੰਡਤ ਪੜਨ ਰਕੀਸਰ ਤਯਗ ਤਯਗ ਵਿਦਾਨ ਨਾਲੇ ਗਾਵੰਤ ਤੁਧੋਂ ਮਹਾਨੀਆ ਮਨਮੋਹਨ ਸੁਰਗ ਮਚ ਪਿਆਲੇ ਗਾਵੰਤ ਤੁਧਨੋ ਰਤਨਉਪਾਇ ਤੇਰੇ ਅਠਸਠ ਤੀਰਥ ਨਾਲੀ ਗਾਵੰਤ ਤੁਧਨੋ ਜਦ ਮਹਾਬਲ ਸੂਰਾ ਗਾਵੰਤ ਤੁਧਨੋ ਕਾਣੀ ਚਾਰੀ ਗਾਵੰਤ ਤੁਧਨੋ ਅਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੀ ਤੇਰੀ ਧਾਰੀ ਸੇਈ ਤੁਧਨੋ ਗਾਵਣ ਜੋ ਤਤ ਭਾਵਨਾ ਰਤੇ ਤੇਰੀ ਭਗਤ ਰਚਾਲੀ ਹੋਰ ਕੀਤੇ ਤੁਧਨੋ ਗਾਵਣ ਸਿਮਨ ਚਤਨਾ ਆਮਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸੱਚੀ ਨਾਈ ਹੈ ਵੀ ਹੋਤੀ ਜਨ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭੰਤੀ ਕਰ ਕਰ ਜਨਸੀ ਮਾਇ ਦਿਨੋ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜੋਤਿਸ ਦੀ ਵਡਿਆਈ ਜੋਤਿਸ ਭਾਵਾ ਸੋਈ ਕਰਤੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਤ ਸਹੋ ਜਹਾ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਅਸਾ ਮਹੰਲਾ ਕਹੰਦਾ ਸੁਣ ਵੱਡਾ ਕਹਿ ਸੁਭ ਕੋਈ ਕੇਵੜ ਵੱਡਾ ਡੀਠਾ ਹੋਈ ਕੀਮਤ ਪਾਇ ਨਾ ਕਿਹਾ ਜਾਏ ਕਹਨੇ ਵਾਲੇ ਤੇਰੇ ਰਸ ਸੁਮਾਈ ਵੱਡੇ ਮੇਰੇ ਸਾਹਿਬਾ ਗਹਰੰਗ ਪੀਰਾ ਗੁਣ ਗਹਿਰਾ ਕੋਈ ਨਾ ਜਾਣ ਤੇਰਾ ਕੀਤਾ ਕੇਵੜ ਚੀਰਾ ਰਹਾ ਆਉ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਰਹੀ ਕਹਿ ਨਾ ਜਾਏ ਤੇਰੀ ਤਿਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾਂ ਚੀਆਂ ਵਡਿਆਈਆਂ ਤੁਧਵਣ ਸਦੀਕ ਨਾ ਪਾਈਆ ਪਰਮ ਮਿਲਣਾ ਹੀ ਠਾਕ ਰਹੀਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਭੰਡਾਰਾ ਜਿਸ ਤੂ ਦੇਹ ਤਿਸੇ ਕਿਆ ਚਾਰਾ ਨਾਨਕ ਸੱਚ ਸੁਬਾਰ ਨਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀ ਮਾਂ ਬਿਸਰੈ ਮਰ ਜਾਉ ਆਖਣ ਔਖਾ ਸੱਚਾ ਨਾਉ ਸੱਚੇ ਨਾਮ ਕੀ ਲਗਾ ਭੂਖ ਉਹਤ ਭੂਖਾ ਖਾਇ ਚਲੀ ਹੈ ਦੁਖ ਸੋਖ ਬਿਸਰੈ ਮੇਰੀ ਮਾਈ ਸੱਚਾ ਸੋਹਬ ਸੱਚੈ ਨਹੀਂ ਰਹਾਉ ਸੱਚੇ ਨਾਮ ਕੀ ਤਿਲ ਵੜਿਆਈ ਆਖ ਤਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕਾ ਆਖਣ ਪਾਹੀ ਵਡਾਣਾ ਹੋਵਾ ਘਾਟ ਨਾ ਜਾਏ ਨਾ ਹੋ ਮਰਣਾ ਹੋਵਾ ਸੁਗ ਦਿਨ ਦਾ ਰਹਿਣਾ ਚੁੱਕਾ ਭੂਗ ਗੁਣ ਇਹੋ ਹੋਰ ਨਹੀਂ ਕੋਏ ਨਾ ਕੋ ਹਵਾਂ ਨਾ ਕੋ ਹੋਏ ਜੇਵੜਾ ਪਤੇ ਵਰਤੇ ਰੀਤ ਰਾਤ ਜਨਦਨ ਕਰ ਕਾ ਕੀਤੀ ਰਾਤ ਖਸਮ ਚਰਹ ਤੇ ਕਮ ਜਾਤ ਨਾਨਕ ਨਾਵਾ ਬਾਜ ਸੁਨਾਤ ਰਾਗ ਗੁਦਰੀ ਮਹੰਲਾ ਚੌਥਾ ਹਰ ਕੇ ਜਨ ਸਤਿਗੁਰੂ ਸਤਪੁਰਖਾ ਬਿਨੋ ਗਰੋ ਗੁਰ ਪਾਸ ਹਮ ਕੀਰੇ ਗਰਮ ਸਤਗੁਰ ਸਰਨਾਈ ਕਰਦੇ ਨਾਮ ਵਰਗਾਸ ਪੀਰੇ ਮਿਤ ਗੁਰ ਦੇ ਮੋਕੋ ਰਾਮ ਨਾਮ ਵਰਗਾਸ ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ ਹਰ ਕੀਰਤ ਹਮ ਰੀ ਰਹਿਰਾ ਸੁ ਰਹਾ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸ ਹੈ ਮਿਲ ਸੰਗਤ ਗੁਣ ਪ੍ਰਗਾਸ ਜੈਨਾ ਹਰੋ ਹਰ ਹਰ ਸਨਾਮ ਨਾਮ ਪਾਇਆ ਤੇ ਭਾਗ ਹਿਣ ਜੰਪਾਸ ਜੋ ਸਤਿਗੁਰੂ ਸਰਨ ਸੰਤ ਨਹੀਂ ਆਏ ਤ੍ਰਿਗਜੀਵ ਤ੍ਰਿਗਜੀਵ ਆਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤੈਂ ਤਰ ਮਸਤਕ ਲਿ ਪਿਆ ਲਿਕਾਸ ਧੰਨ ਧੰਨ ਸਾਧ ਸੰਗਤ ਜਿਤ ਹਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੂਜਰੀ ਮਹੰਲਾ ਪੰਜਵਾ ਕਾਹੇ ਮਨ ਜਿਤ ਵਹਿ ਉਦਮਾ ਜਾ ਆਹਰ ਹਰ ਜੀਉ ਪਰਿਆ ਸੈਲਪ ਤਰ ਮਹ ਜੰਤੂ ਪਾਈ ਤਾ ਕਾਰ ਇਜ਼ਕ ਆਗ ਕਰ ਧਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੈ ਜੋ ਧਰਿਆ ਗੁਰ ਪਰਵਾਦ ਬ੍ਰਹਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾ ਜਨਨ ਪਿਤਾ ਲੋਕ ਸੁਤ ਬਿਲਤਾ ਹੋਏ ਨਾ ਕਿਸ ਕੀ ਧਰਿਆ ਸਿਰ ਸਿਰ ਰਿਜਕ ਸੰਭਾ ਏ ਠਾਕੁਰ ਕਾਹੇ ਮਨ ਭੂਗ ਰਿਆ ਉੜਾ ਉੜਾ ਵੈਸੇ ਕੁਸਾ ਤਿਸ ਪਾਚੇ ਵਿਛਰੇ ਛਰੇਆ ਤਿਰ ਗਵਨ ਖਲਾਵਾ ਗਵਨ ਚੁਗਾਵਾ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਾ ਸਸ਼ਟ ਸਿਧਾਨ ਆਕਰ ਕਰ ਦਲ ਤਰਿਆ ਜਨਨ ਕੋ ਬਲ ਬਲ ਸਦ ਬਲ ਜਈਏ ਤੇਰਾ ਅੰਤ ਨਾ ਪਰਵਰੀਆ ਰਾਗ ਸਵ ਮਹੰਲਾ ਚੌਥਾ ਸੂਪਰਖ ਇਕ ਊੰਕਾਰੂ ਸਤਗੁਰ ਪ੍ਰਸਾਦ ਸੂਪਰਖ ਨਰਨੰਦ ਨਹਾਰ ਫੁਰਖ ਨਰਨੰਦ ਨਹਾਰ ਅਗਮ ਅਗਮ ਅਪਾਰ ਸਭ ਤੇ ਅਭੈ ਸਭ ਤੇ ਅਭੈ ਦੁਜੀ ਹਰ ਸਤਿ ਜਰਜਨ ਹਾਰਾ ਸਭ ਜੀ ਤੁਮਾਰੇ ਜੀ ਤੁਜੀਆਂ ਕਾਧਾ ਤਾਰਾ ਹਰ ਤੇ ਆਵੋ ਤੁਜੀ ਸਭ ਦੁਖ ਵਿਚਾਰ ਨਹਾਰਾ ਹਰ ਆਪੇ ਧਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰ ਚਰਬ ਨਿਰੰਤਰ ਜੀ ਹਰ ਇੱਕ ਫੁਰਖ ਜ਼ਮਾਨਾ ਲਿਖਦਾ ਤੇ ਇਕ ਬੇਕਾਰੀ ਜੀ ਸਭ ਤੇਰੇ ਚੋਜ ਵਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਆਉ ਤਦ ਬਿਨ ਅਵਰ ਨਾ ਜਾਣਾ ਤੂ ਪਾਰ ਬ੍ਰਹਮ ਬਿਆਨਤ ਬਿਆਨਤ ਜੀ ਤੇਰੇ ਕਿਆ ਗੁਣ ਆਖ ਬਖਾਣਾ ਜੋ ਸਿਵ ਵਹ ਜੋਤਿ ਵਹ ਤੁਂ ਜੀ ਜਨ ਨਾਨਕ ਤੈਨ ਗੁਰ ਬਾਣਾ ਹਰਿ ਤੇ ਅਵਹ ਹਰਿ ਤੇ ਅਵਹ ਤੁਂ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰਤੇ ਆਏ ਜੀ ਤੈਨ ਟੂਟੇ ਜਮ ਕੇ ਫਾਸੇ ਜਿਨ ਨਿਰਭਉ ਜਿਨ ਹਰ ਨਿਰਭਉ ਤੇ ਆਏ ਜੀ ਤਰਕਾ ਪਹੁ ਸੁਭਗਵਾਸੀ ਜਿਨ ਸੇ ਵੇ ਜਿਨ ਸੇ ਵੇ ਮੀਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਿਨ ਹਰਤੇ ਆਏ ਜੀ ਜਨ ਨਾਨਕ ਤਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬਿਆਨ ਬੇਅੰਤ ਤੇਰੀ ਭਗਤ ਤੇਰੀ ਭਗਤ ਸਲਾਹਣ ਤੁਧ ਜੀ ਹਰ ਅਨਿਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰ ਹਰ ਪੂਜਾ ਜੀ ਤਪ ਤਪ ਹੈ ਜਪੈ ਬੇਅੰਤਾ ਤੇਰੀ ਅਨੇਕ ਤੇਰੀ ਅਨੇਕ ਪੜੈ ਬਹੁ ਸਿਮਰਤ ਸਾਸਤ ਜੀ ਕਰ ਗਿਰਿਆ ਘਟ ਘਰਮ ਕਰੰਤਾ ਸੇ ਭਗਤ ਸੇ ਭਗਤ ਬੜੇ ਜਨਾਨਕ ਜੀ ਜੋ ਭਾਵ ਹੈ ਮੇਰੇ ਹਰ ਭਗਵੰਤਾ ਤੂੰ ਆਦਿ ਪ੍ਰਭੁ ਪਰੰਪਰ ਕਰਤਾ ਜੀ ਤੁਦ ਜੇਵੜ ਅ ਵਰਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਜਦਾ ਤੂ ਏਕੋ ਜੀ ਤੂੰ ਨਹ ਚਲ ਕਰਤਾ ਸੋਈ ਤੁਦੇ ਆਪੇ ਭਾਵਾ ਸੋਈ ਵਰਤੇ ਜੀ ਤੂ ਆਪੇ ਕਰੈ ਸੋ ਹੋਈ ਤੁਦੇ ਆਪੇ ਸ੍ਰਿਸ਼ਟ ਸਭੁ ਪਾਈ ਜੀ ਤੁਦੇ ਆਪੇ ਚੁਰਜ ਸਭ ਗੋਈ ਜਨ ਨਾਨਕ ਗੁਣ ਗਾਵਾ ਕਰਤੇ ਕੇ ਜੀ ਜੋ ਸਭ ਤੇ ਕਾ ਜਾਣੋ ਹੋਈ ਆਸਾ ਮਹੰਲਾ ਚੌਥਾ तू करता सचियार ਮਹਡਾ ਸਾਈ ਜੋ ਤੂੰ ਭਵ ਸੋਈ ਥੀ ਸੀ ਜੋ ਤੂੰ ਦੇਹ ਸੋਈ ਹਉ ਪਈ ਰਹਾਉ ਸਭ ਤੇਰੀ ਤੂੰ ਸਬਣੀ ਧਾਇਆ ਜਿਸ ਨੂੰ ਕਿਰਪਾ ਕਰਹਿ ਤਿੰਨਾ ਅਮਰਤਨ ਪਾਇਆ ਗੁਰਮਕਲਾ ਦਾ ਮਨ ਮੁਕਵਾਇਆ ਤੂੰ ਦਾ ਬਚੋੜਿਆ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੇ ਤੁਦ ਬਿਨ ਦੂਜਾ ਕੋਈ ਨਾਹੀ ਜੀ ਜਾਣਦ ਸਭ ਤੇਰਾ ਖੇਲ ਇਜੋਗ ਮਿਲਵ ਚੜਿਆ ਸੰਜੋਗੀ ਮੀਰ ਜਿਸ ਨੂੰ ਤੂੰ ਜਾਣਾਹੀਂ ਸੋ ਜਨ ਜਾਣੈ ਹਰ ਗੁਣ ਸਦਹੀ ਆਖਵ ਕਾਣਾ ਜਿਨ ਹਰ ਤੇ ਵੈ ਤਿੰਜੁ ਗੁ ਪਾਇਆ ਸਹਜੇ ਹੀ ਹਰਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਗਿਆ ਸੁਭ ਹੋਏ ਤੁਧ ਬਿੰਦੂ ਜਾ ਵਰਨਾ ਕੋ ਹੋਏ ਤੂ ਕਰ ਕਰ ਵੇਖ ਹੈ ਜਾਣੈ ਸੋਏ ਜਨ ਨਾਨਕ ਗੁਰਮਕ ਪ੍ਰਗਟ ਹੋਈ ਆਸਾ ਮਹੰਲਾ ਪਹਿਲਾ ਇਤਸਰ ਬੜਾ ਪਹਿਲੇ ਨਿਮਕਾ ਪਾਣੀ ਪਾਉਂਕ ਤਿਨਹਿਂ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇ ਕਤਹਾ ਡੂਬੀਐ ਲੈ ਮਨੇ ਕਨਾ ਜੇਤਸ ਮੁੜ ਮਨਾ ਹਰ ਬਿਸਰ ਤੇਰੇ ਗੁੰਗਲਿਆ ਰਹਾਉ ਨਾ ਹੋ ਜਤੀ ਸਦੀ ਨਹੀਂ ਪੜਿਆ ਮੂਰਗ ਮੁਗਦਾ ਜਨਮ ਆਪਿਆ ਪ੍ਰਣਮਤ ਨਾਨਕ ਤਿਨ ਕੀ ਸਰਨਾ ਜਿੰ ਤੂ ਨਾਹੀ ਵਿਸਰਿਆ ਆਸਾ ਮਹਲਾ ਪੰਜਵਾ ਭਾਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਨ ਮਨਣ ਕੀ ਇਹ ਤੇਰੀ ਬਰੀਆ ਅਵਰ ਕਾਇਤ ਰਕ ਤੈਨਾ ਕਾਮ ਮਿਲ ਸਾਧ ਸੰਗਤ ਪਠ ਕੇਵਲ ਨਾਮ ਤਰਨ ਜਾਮ ਲਗ ਭੋਜਲ ਤਰਨ ਕੈ ਜਨਮ ਮਿਰਤਾ ਜਾ ਤਰੰ ਮਾਇਆ ਕੀ ਰਹਾਉ ਧਿਆਪ ਤਪ ਜਾਨ ਜਮ ਧਰਮ ਨਾਮ ਕਮਾਇ ਸੇਵਾ ਸਾਧਨਾ ਜਾਨਿਆ ਹਰਿਆ ਬਹੁ ਨਾਨਕ ਹਮ ਨੀਚ ਕਰਮਾ ਕਰਨ ਪਰੇ ਕੀ ਰਖੋ ਸਰਮਾ ਜਪ ਜਪ ਸੰਜਮ ਧਰਮ ਨਾਮ ਕਮਾਇਆ ਸੇਵਾ ਸਾਧਨਾ ਜਾਣਿਆ ਹਰਿਆ ਕਹੋ ਨਾਨਕ ਹਮ ਨੀਚ ਕਰਨ ਮਾ ਚਰਨ ਪਰੇ ਕੀ ਰਖੋ ਸਰਮਾ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਹਿ पादशाही दशमी कवियों पांचवीं ती चौपाई अमरी करो हाथ द रक्षा अच्छा, पूर्ण हो चित की इच्छा कव चरन मन रहे हमारा अपना जान करो प्रतिपारा हमरे दुष्ट सभा तुम काव हो आप हद मोहि बचाव हो सुखी बचा मोरो परवारा सी वक्त सभा करता रा मोर रक्षा अच्छा निधि कर दया करिए सब वर्ण को आज सुंदरिया ਤੂਰਨੋ ਹੈ ਹਮਾਰੀ ਅਸਾ ਤੂਰ ਭਜਨ ਕੀ ਰਹੇ ਪਿਆਸਾ ਤੁਮੈ ਸਾੜ ਕੋ ਵਰਨਾ ਤੇ ਹਾਉ ਜੋ ਵਰ ਚਾਹੂ ਕੋ ਤੁਮ ਤੀ ਪਾਉ ਸੇਵਕ ਜਗ ਹਮਾਰੇ ਤਾਰ ਇਹ ਝੁਨ ਝੁਤਰ ਹਮਾਰੇ ਮਾਰਿ ਇਹ ਆਪ ਹੱਥ ਮੇਜ ਉਭਰੀਏ ਮਰਨ ਕਾਲ ਕਾ ਤਰਾ ਸਿੰਧ ਮਰੀਏ ਮੋਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੁਝੂ ਕਰਿਓ ਰਚਾ ਰਾਖ ਲਿ ਹੋ ਮੋਹਿ ਰਾਖਣ ਹਾਰੀ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਟਣਕੇ ਹੰਤਾ ਤੁਮਹੋਂ ਪੂਰੀ ਚਤਰ ਦਸਕੰਤਾ ਕਾਲ ਪੈ ਬ੍ਰਹਮਾ ਬੁਪੁਤਰਾ ਕਾਲ ਪੈ ਸ਼ਿਵ ਜਿਵ ਉਤਰਾ ਕਾਲ ਪੈ ਵਰਪਿਥਨ ਪ੍ਰਕਾਸ਼ਾ ਸਗਲ ਕਾਲ ਕਾਗਿਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਹੋ ਬੇਦਰਾਜ ਬ੍ਰਹਮਾ ਜੋਤੀ ਹੋ ਜਵਨ ਕਾਲ ਸਭ ਲੋਕ ਸੁਵਾਰਾਹਨमस्कार ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜੇਛਨੁ ਪਜਾਇਓ ਆਦੰਤਿਕ ਕਬ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਿ ਕੋ ਹਮਾਰੀ ਸਗਲ ਪ੍ਰਜਾ ਜਿਨਾਂ ਅਪਸਵਾਰੀ ਸਿਵਕਨ ਕੋ ਸਿਵਗੁਣ ਸੁਖ ਦਿਯੋ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਸਤੂਲਾ ਸਭਰ ਕਿਰਪਾ ਦਰਟ ਕਰ ਪੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨਣਾ ਘਟ ਘਟ ਕੇ ਪਟ ਪਟ ਕੀ ਜਾਨਾ ਜਬ ਉਦਵਰਕ ਕਰਾਂ ਕਰਤੋਰਾ ਪ੍ਰਜਾ ਧਰਤ ਤਬ ਦੇ ਅਪਾਰਾ ਜਬ ਆਕਾਰਖ ਕਰਦ ਕਭੂ ਤੁਮ ਮੈਂ ਮਿਲਤ ਦੇਹ ਤਰਸ ਬਹੂ ਜੇ ਤੇ ਬਦਨ ਸ੍ਰਿ ਸਭਤਾ ਹੈ ਆਪ ਆਪਣੀ ਬੂਝ ਵਿਚਾਰਾ ਤੁਮ ਸਭ ਹੀ ਤੇ ਰਹਤ ਨਿਰਾਦਮ ਜਾਣਤ ਵੀਦ ਭੇਦ ਅਰ ਆਲਮਾ ਨਿਰੰਕਾਰ ਨਿਰਭਕਾਰ ਨਿਰਲੰਭ ਹੋ ਆਦ ਅਨੀਲ ਅਨਾਦ ਅਸੰਭਹ ਤਾ ਕਾ ਮੂੜਹ ਚਾਰਜ ਭੇਦਾ ਜਾ ਕੋ ਬੇਨਾ ਪਾਉਤ ਵਿਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾ ਮੂੜਹ ਕਤ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਚ ਸਦਾ ਚਿਨ ਨਿਰੰਕਾਰ ਕਾ ਚੀਨਤ ਨਹਿ ਭਿਵ ਆਪ ਆਪਣੀ ਬਿਧਾ ਜੀਤੀ ਵਰਨਤ ਭਿੰਨ ਭਿੰਨ ਤੁਹਿ ਦਿੱਤੀ ਤੁਮਰਾ ਲਖਾ ਨਾ ਜਾਏ ਪਚਾਰਾ ਕਹੇ ਬਿਦ ਸਦਾ ਪ੍ਰਤਮ ਤੁੰਤਾਰਾ ਇਕਾ ਰੂਪਾਣੂਪ ਰੂਪ ਰੰਗ ਕਪੀ ਹੋ ਰਵ ਗਹੀ ਪੂਪਾ ਅੰਡਜ ਧੀਰਜ ਸੇਤਜ ਕਿੰਨੀ ਉਤਪਜ ਖਾਨ ਬਹੋਰ ਜ ਦਿਨੀ ਕਹਉ ਪੂਲ ਰਾਜਾ ਹਵਾ ਬਟਾ ਕਹਉ ਚਿਮਟ ਪੀ ਹੁ ਸ਼ੰਕਰ ਕਟਾ ਸਗਰੇ ਸ੍ਰੀ ਸੁਧ ਖਾਇ ਅਚੰ ਭਗਵਾਦ ਜੁਗਾਦ ਸਰੂਪ ਸਿਆਂ ਭਵ ਅਬਰਚ ਮੇਰੀ ਤੁਮ ਕਰੋ ਸਿਖ ਬਰਜ ਸੁੰਗਰੋ ਦੁਸ਼ਟ ਜੇਤੀ ਅਟਵਤ ਤਪਤਾ ਸਗਲ ਮਲੇਸ਼ ਕਰੋ ਰਣ ਘਾਤਾ ਦੇ ਅਸੀਂ ਤੂ ਹਿਤ ਅਵਸਰ ਨਹੀਂ ਪਰੇ ਤਿਲਕੇ ਦੁਸ਼ਟ ਦੁਖਤ ਹੋਆ ਮਰੇ ਪੁਰਖ ਜਵਰਮਕ ਪਰੇ ਤਿਹਾਰੇ ਤਿਲਕੇ ਤੁਮ ਸੰਕਟ ਜਮਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਹੈ ਤਾਂ ਕੇ ਕਾਲ ਨਿਕਟਣ ਹੈ ਹੈ ਰੱਛਾ ਹੋਇ ਤਾਹੇ ਸੁਭ ਕਾਲਾ ਦੁਸ਼ਟ ਅਰਿਸ਼ਟ ਤਰਾਂ ਤਤ ਕਾਲਾ ਕਿਰਪਾ ਦ੍ਰਿੜ ਤੁਮ ਜਾਹਿ ਨਿਹਰੇ ਹੋ ਤਾਗੇ ਤਾਂ ਬਦਨਕ ਮੋਹਰੇ ਹੋ ਰਿੱਧ ਚਿਤ ਘਰਮੋ ਸੁਭ ਹੋਈ ਦੁਸ਼ਟ ਸ਼ਹਾਸ਼ਵਤ ਕੈ ਨਾ ਕੋਈ ਇਕ ਵਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਹੇ ਉਬਾਰਾ ਜੰਨਰ ਨਾਮ ਤਹਾਰੋ ਕਹਾ ਅਰਧ ਦੁਸ਼ਟ ਦੋਖਤੇ ਰਹਾ ਖੜ ਬਗੇ ਤਮੈ ਚਰਨ ਤੁਹਾਰੀ ਆਪ ਹਾ ਦੈ ਲਿਓ ਵਾਰੀ ਕਰ ਬਠਾਉਰ ਮਹੂ ਤਹਾਈ ਦੁਸ਼ਟ ਦੋਖਤੇ ਜੋ ਬਚਾਈ ਖੜ ਬਗੇ ਤਮੈ ਚਰਨ ਤੁਹਾਰੀ ਆਪਾ ਦਿਲ ਹੋ ਵਾਰੀ ਕਰ ਬਟੌਰ ਮਹੋ ਸੁਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਸੁਈਆ ਪਾਇੰਗ ਹੈ ਜਬ ਤੇ ਤੁਮਰੇ ਤਬ ਤੇ ਕਉ ਅੱਖ ਤਰੇ ਨਹੀਂ ਆਨੀਓ ਆਰਾਮ ਰਹੀਮ ਪੁਰਾਣ ਕੁਰਾਨ ਅਨੇਕ ਹੈ ਮਤ ਇਕ ਨਾ ਮੰਨਿਓ ਸਿਮਰਤ ਸਾਸਤਰ ਸਭ ਹੈ ਬਹੁ ਭੀਦ ਕਹ ਹਮ ਇਕ ਨਾ ਜਾਨਿਓ ਸ੍ਰੀ ਅਚਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੀ ਉਹ ਸਭ ਤੋਹੇ ਬਖਾਨਿਓਂ ਦੋਹਰਾ ਸਗਲ ਦੁਆਰ ਕੋ ਛਾੜ ਕ ਮਯੋ ਤਹਾਰੋ ਦਵਾਰ ਬਾਹਂ ਰਹਿਂਗੀ ਲਾਜ ਅਸ ਗੋਬਿੰਦ ਦਾਸ ਤੁਹਾਰੋ ਸਗਲ ਦੁਆਰ ਕੋ ਛਾੜ ਕ ਮਯੋ ਤਹਾਰੋ ਦਵਾਰ ਬਾਹਂ ਰਹਿਂਗੀ ਲਾਜ ਅਸ गोविंद दास तुहार रामकली महल्लाति जानंद एक ओंकार सतगुरु प्रसाद आनंद पिया मेरी माए सतगुरु मैं पाया सतगुरु तां पाया सहज सेती मनमदियां बधाईयां राग रतन परिवार परियां शब्द गावनायां शब्दो तां गावो हरि के राम अंजनी बसाया ਕਹੈ ਨਾਨਕ ਆਨੰਦ ਹੂਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੂ ਹਰਨਾਮਲੇ ਹਰਨਾ ਰਹੋ ਤੂੰ ਮਨ ਮੇਰੇ ਦੂਜਾ ਵਿਚਾਰ ਨਾ ਅੰਗੀਕਾਰ ਹੂੰ ਕਰੇ ਤੇਰਾ ਆਕਾਰ ਜਿਸਮ ਸੁਵਾਰਨਾ ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉ ਮਨੋਂ ਵਿਚਾਰੀ ਕਹੈ ਨਾਨਕ ਮਨ ਮੇਰੇ ਸਦਾ ਰਹੂ ਹਰਨਾਮਲੇ ਸਾਚੇ ਸੋਹੇਬ ਕਿਆ ਨਾਹੀ ਕਰ ਤੇਰਾ ਘਰ ਤਾਂ ਤੇਰਾ ਸਭ ਵਿੱਚ ਹੈ ਜਿਸ ਦੇ ਸੂ ਪਾਵਈ ਸਦਾ ਚੁਕਤਸਾਲਾ ਹੈ ਤੇਰੀ ਨਾਮ ਮਨ ਵਿੱਚ ਆਵਈ ਨਾਮ ਜਿਨ ਕਾ ਮਨਮਸਿਆ ਵਾਜੇ ਸ਼ਬਦ ਕੁਨੇਰੇ ਕਹ ਨਾਮ ਤੇ ਸਾਹਿਬ ਕਿਆ ਨਾਹੀ ਕਰ ਤੇਰਾ ਸੱਚਾ ਨਾਮ ਮੇਰਾ ਆਧਾਰੂ ਸੱਚ ਨਾਮ ਆਧਾਰ ਮੇਰਾ ਜਿਨ ਭੁਖਾਂ ਸੁਭਗਵਈਆਂ ਘਰ ਜਾਂ ਸੁਗਮ ਨਾਇ ਵਸਿਆ ਜਿਹੜੇ ਛਾਂ ਸਭ ਪੁਰੀਆਂ ਸਦਾ ਗੁਰਪਾਣ ਕਿਤਾ ਗੁਰਬਟ ਹੋ ਜਿਸ ਦੀਆਂ ਹੈ ਵਡਿਆਈਆਂ ਬਹਿ ਨਾਲ ਤਨ ਸੰਤ ਹੋ ਸ਼ਬਦਦਰ ਹੋ ਪਿਆਰੋ ਸਾਚਾ ਨਾ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਦੇ ਤਰਤ ਭਾਗਾ ਘੜ ਚ ਭਾਗਾ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ ਪੰਜ ਦੋ ਤੁਦ ਵਜ ਕੀਤੇ ਕਾਲ ਕੰਟ ਕੁਮਾਰਿਆ ਧੁਰ ਗ੍ਰੰਭ ਪਾਇਆ ਤੁਦ ਜਨਪੂ ਤੇ ਨਾਮ ਹਰ ਕਾ ਲਾਗੀ ਕਹਿ ਨਾਨਕ ਤੈ ਤੁਖ ਹੋਵਾ ਤਿਤ ਕਰ ਅਨਹਦ ਵਾਜੇ ਆਨੰਦ ਸੁਨਹੁ ਵਡ ਭਾਗੀ ਹੋ ਸਗਲ ਮਨੋਰਤ ਪੂਰੇ ਪਰ ਬ੍ਰਹਮ ਪ੍ਰਭ ਪਾਇ ਉਤਰ ਸਗਲ ਵਸੂਲੇ ਦੂਖ ਰੋਗ ਚਿੰਤਾ ਭੁਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਚਰਛੇ ਪੂਰੇ ਗੁਰ ਤੇ ਜਾਣੀ ਸੁਣ ਤੇ ਪਾਣੀ ਤ ਕਹ ਤੇ ਪਵਿਤ ਸਤ ਗੁਰ ਰਹਿਆ ਭਰ ਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਪੂ ਆਜੇ ਅਣਹਜ ਤੂਰੇ ਸੁਣ ਤੇ ਪਾਣੀ ਤ ਕਹ ਤੇ ਪਵਿਤ ਸਤ ਗੁਰ ਰਹਿਆ ਭਰ ਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਣਹਦ ਤੂਰੇ ਮੁਦਾਵਣੀ ਮਹਲਾ ਪੰਜਵਾਂ ਥਾਲ ਵਿਚਨ ਮਸਤ ਪਈਓ ਸਤ ਸੰਤੋਖ ਵਿਚਾਰੋ ਅਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸਉਧਾਰੋ ਜੇ ਕੋ ਕਾ ਵਾਜੇ ਕੋ ਪੁੰਚਾ ਤਿਸ ਕਾ ਹੋ ਉਧਾਰੋ ਇਹ ਅਵਸਥਾ ਤ ਜਿਨਹ ਜਾਇ ਨਿਤ ਨਿਤ ਰ ਕੋਰ ਧਾਰੋ ਤਮ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਬ੍ਰਹਮ ਪ੍ਰਚਾਰੋ ਸ਼ਲੋਕ ਮਹਲਾ ਪੰਜਵਾਂ ਤੇਰਾ ਕੀਤਾ ਜਤੋ ਨਹੀਂ ਮੈਨੋ ਜੋਗਕ ਕੋਈ ਮੈਂ ਨਰਗੁਣੀ ਆ ਰੇ ਕੋ ਗੁਣ ਨਾਹੀ ਆਪੇ ਤਰਸਿ ਪਿਉਈ ਕਰਿ ਜਪਿਆ ਮਹਾਰਾਮਤ ਹੋਈ ਸਤਗੁਰ ਸਜਣ ਮਿਲਿਆ ਨਾਨਕ ਨਾਮ ਮਿਲਾ ਤਾ ਜੀਵਾ ਤਨ ਮਨ ਧੀਵਾ ਹਰਿਆ ਕਰਿ ਜਪਿਆ ਮਹਾਰਾਮਤ ਹੋਈ ਤਤ ਗੁਰ ਸਦ ਜਨ ਮਿਲਿਆ ਨਾਨਕ ਨਾਮ ਮਿਲਾ ਤਾ ਜੀਵਾ ਤਨ ਮਨ ਤੀਵ ਹਰਿਆ ਪਾਉਣੀ ਤਿੱਥੇ ਤੁਮ ਸਮਰਤ ਜਿੱਤ ਕੋਈ ਨਾਹੀ ਉਥੇ ਤੇਰੀ ਰੱਖ ਅਗਣੀ ਦਰਮਾਹੇ ਸੁਣ ਕਾ ਜਮ ਕੇ ਦੂਤ ਨਾ ਇਤਰਾ ਛੜ ਜਾਹੇ ਕੌਜਲ ਬਿਸਮਸ ਗਾਹੋ ਗੁਰ ਸਬਦੀ ਭਰ ਪਾਹੇ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ ਕਲਮੇ ਹੋ ਪੁਣ ਗੁਣ ਗੋਬਿੰਦ ਗਾਹੀ ਸਭ ਸੇ ਨੋ ਕਿਰਪਾਲ ਸਮਾਲੇ ਸਾਹੀ ਸਾਹੀ ਗਿਰਤਾ ਕੋਈ ਨਾ ਜਾਏ ਜਿ ਆਵਹਿ ਤੁਧ ਆਹੀ ਸ਼ਲੋਕ ਮਹਾਂ ਲਾਪਨਿ ਮਾਨ ਅੰਤਰ ਗੁਰ ਆਰਾਧਣਾ ਜਿਹਵਾ ਜਪ ਗੁਰਨਾਉ ਨੇਤਰੀ ਸਤਗੁਰ ਪੇਕਣਾ ਚਰਮਣੀ ਸੁਣਨਾ ਗੁਰਨਾਉ ਸਤਗੁਰ ਸੇ ਤੀਰਤਿਆ ਦਰਗਹ ਪਾਈ ਠਾਉ ਕਹੁ ਨਾਨਕ ਕਿਰਪਾ ਕਰੀ ਜਿਸ ਨੂੰ ਹਥ ਦੇ ਜਗ ਮਹਿ ਉਤਮ ਕਾਟਿ ਹੈ ਕਿਰਲੇ ਕੇ ਹੀ ਕੇ ਮਹਲਾ ਪਨਮਾ ਰਖੇ ਰਕਣ ਹਾਰੋ ਆਪ ਉਬਾਰਿਨ ਗੁਰ ਕੀ ਪੈਰੀ ਪਾਏ ਕਾਜ ਸੁਵਾਰਿਨ ਹੋ ਆਪ ਦਿਆਦ ਮਨਹੋ ਨ ਵਿਸਾਰਿਨ ਸਾਧ ਜਨਾ ਕੈ ਸੰਗ ਭਗਤ ਜਲ ਤਾਰਿਨ ਸਾਕਤ ਨਿੰਦਕ ਦੁਸ਼ਟ ਖਿੰਮੋ ਹੈ ਬਿਦਾਰਿਨ ਤੇ ਸਾਹਿਬ ਕੀ ਟੇਕ ਨਾਨਕੋ ਮਨ ਹੈ ਮਾਹੀ ਜਿਸੇ ਮਰਤ ਸੁਖ ਹੋਈ ਸਗਲੇ ਦੁਖ ਜਾਹੇ ਤੇ ਸਾਹਿਬ ਕੀ ਟੇਕ ਨਾਨਕੋ ਮਨ ਹੈ ਮਾਹੀ ਜਿਸੇ ਮਰਤ ਸੁਖ ਹੋਈ ਸਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ